ਪਾਰਟੀ ਮਜ਼ਬੂਤ ਹੋਵੇ ਔਰ ਤਕੜੀ ਹੋ ਕੇ ਕੌਮ ਦੀ ਸੇਵਾ ਕਰ ਸਕੇ।
ਭੁੰਦੜ ਜੀ, ਚਰਨਜੀਤ ਬਰਾੜ ਨੇ ਚਿੱਠੀ ਲਿਖੀ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ, ਜਿਹੜੇ ਫੈਸਲੇ ਲਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਅਕਾਲ ਤਖਤ ਸਾਹਿਬ ਤੋਂ, ਉਹ ਵਿਧੀ ਵਿਧਾਨ ਸਹੀ ਨਹੀਂ ਸੀ, ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ। ਹੁਣ ਇਹ ਸਵਰ ਉੱਠਣ ਲੱਗੇ ਨੇ।
ਇਹ ਸੁਝਾਅ ਉਹਨਾਂ ਦੇ, ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਕਹਿੰਦਾ ਕਿ ਜਿਹੜੇ ਸੁਝਾਅ ਅਸੀਂ ਓਪਨਲੀ ਕਰਦੇ ਹਾਂ ਗੱਲਾਂ, ਇਹ ਬਹਿ ਕੇ ਪਾਰਟੀ 'ਚ ਕਰਨੀਆਂ ਚਾਹੀਦੀਆਂ। ਹਰ ਜਿਹੜਾ ਮੈਂਬਰ ਹੈ ਪਾਰਟੀ ਦਾ, ਉਹ ਮੈਂਬਰ ਹੈ, ਹਰ ਇੱਕ ਨੂੰ ਪ੍ਰਧਾਨ ਜੀ ਸਮਾਂ ਦਿੰਦੇ ਨੇ। ਕੋਰ ਕਮੇਟੀ ਦੀ ਮੀਟਿੰਗ ਵੀ ਇਸੇ ਕਰਕੇ ਬੁਲਾਈ ਹੈ ਤਾਂ ਕਿ ਸਾਰੇ ਇਸ਼ੂਆਂ ਤੇ ਅੱਗੇ ਅਸੈਂਬਲੀ 'ਚ ਕੀ ਹੋ ਰਿਹਾ ਹੈ, ਪਿੱਛੇ ਬੜੀ ਮਿਹਨਤ ਕੀਤੀ ਵਰਕਰਾਂ ਨੇ, ਧੰਨਵਾਦ ਵੀ ਕਰਨਾ ਹੈ। ਹੋਰ ਸਾਡੇ ਇਸ਼ੂ ਨੇ, ਇਹਨਾਂ ਇਸ਼ੂਆਂ ਤੇ ਗੱਲ ਕਰਨੀ ਹੈ। ਪਾਰਟੀ ਉਸੇ ਵਾਸਤੇ ਮੀਟਿੰਗ ਬੁਲਾਈ ਗਈ ਹੈ। ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ 'ਚ ਆਉਣ ਤੋਂ ਬਾਅਦ ਜ਼ਿੰਦਗੀ ਦਾ ਸਫ਼ਰ ਹੈ, ਮੈਂ ਤਾਂ ਇੱਕ ਗੱਲ ਸਿੱਖਿਆ ਕਿ ਜੋ ਪਾਰਟੀ ਦਾ ਡਿਸਪਲਿਨ ਹੈ, ਉਸ ਤੋਂ ਕਦੇ ਬਾਹਰ ਜਾ ਕੇ ਜਿਹੜਾ ਬੰਦਾ ਗੱਲ ਕਰਦਾ, ਉਹ ਪਾਰਟੀ ਦਾ ਨਹੀਂ ਕਹਾ ਸਕਦਾ ਕਿ ਮੈਂ ਅਕਾਲੀ ਹਾਂ ਤੇ ਪਾਰਟੀ ਤੇ ਨੁਕਤਾਚੀਨੀ ਕਰਦਾ। ਇਹ ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ।
ਭੁੰਦੜ ਸਾਹਿਬ, ਇੱਕ ਬੀਬੀ ਹਰਸਿਮਰਤ ਬਾਦਲ ਦੀ ਇੱਕ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ 'ਚ ਲਿਆਉਣ ਦਾ ਇੱਕ ਸੀਗਾ ਤੇ ਉਹਨਾਂ ਨੇ ਉਹਦਾ ਠੁਕਰਾ ਦਿੱਤਾ। ਉਹਦੇ 'ਚ ਕਿੰਨੀ ਕੁ ਸੱਚਾਈ ਹੈਗਾ?
ਜਦੋਂ ਸਾਡਾ ਇਸ਼ੂ, ਅਸੀਂ ਸਾਡਾ ਮੈਨੀਫੈਸਟੋ ਹੀ ਪੜ੍ਹ ਲਓ, ਸਾਡੇ ਮੈਨੀਫੈਸਟੋ 'ਚ ਹੈ ਕਿ ਅਸੀਂ ਇੱਕ ਕੌਮ ਆ, ਇੱਕ ਧਰਮ ਹੈਗਾ, ਸਾਡੀ ਇੱਕ ਪਾਰਟੀ ਉਸ ਖੂਨ ਚੋਂ ਨਿਕਲੀ ਹੈ, ਉਹਦੇ 'ਚ ਕੁਝ ਏਜੰਡਾ ਹੈ। ਉਹ ਏਜੰਡੇ ਦੇ ਬੇਸ ਤੇ ਸਾਡਾ ਨਾ ਕੋਈ ਦੁਸ਼ਮਣ ਨਾ ਮਿੱਤਰ। ਸਾਨੂੰ ਕਾਂਗਰਸ ਨੇ ਵੀ ਸਾਡਾ ਉਹ ਏਜੰਡਾ ਨਹੀਂ ਦਿੱਤਾ, ਸਾਨੂੰ ਕੁੱਟਿਆ। ਬੀਜੇਪੀ ਨੇ ਵੀ ਉਸ ਤੋਂ ਅੱਗੇ ਵਧ ਕੇ ਅੱਗੇ ਨੁਕਸਾਨ ਕੀਤਾ। ਇਸ ਕਰਕੇ ਸਾਡਾ ਜੋ ਏਜੰਡਾ ਹੈ, ਜੋ ਸਾਡੇ ਏਜੰਡੇ ਦੀ ਗੱਲ ਮੰਨੇਗਾ, ਅਸੀਂ ਉਸ ਤੇ ਕੋਈ ਉਲਟ ਹਾਂ ਨਹੀਂ, ਅਸੀਂ ਗੱਲ ਸੁਣ ਲਵਾਂਗੇ। ਜਿੰਨਾ ਚਿਰ ਸਾਡਾ ਏਜੰਡਾ ਨਹੀਂ ਮੰਨਿਆ ਜਾਂਦਾ, ਸਾਡੇ ਵਾਸਤੇ ਕੋਈ ਸੀਟਾਂ, ਰਾਜ ਜਾਂ ਰਾਜ ਭਾਗ ਸ਼ਾਮਲ ਹੋਣਾ ਜਾਂ 2 ਐਮਪੀ, 4 ਐਮਪੀ ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ। ਮੈਂ ਉਹੀ ਕਹਿਣਾ ਕਿ ਇਤਿਹਾਸ ਪੜ੍ਹੋ ਸਾਡਾ। ਅਸੀਂ ਕਦੇ ਅਕਾਲੀ ਦਲ ਕਿਤੇ ਐਮਪੀਆਂ ਚੋਂ ਜੰਮਿਆ? ਅਕਾਲੀ ਦਲ ਤਾਂ ਖੂਨ ਦੇ ਕੇ ਪੈਦਾ ਹੋਇਆ।
ਕਿਆ ਫਿਊਚਰ ਵਿੱਚ ਬੀਜੇਪੀ ਚ
ਸੈਂਟਰ ਤੋਂ ਆਫਰ ਆਈ
ਕਹਿ ਰਹੇ ਹੋ ਕਿ ਅਕਾਲੀ ਦਲ ਡਿਸਪਲਿਨ ਪਾਰਟੀ ਹੈ, ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹਾਉਣ ਦਾ ਹੱਕਦਾਰ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਕਹਾਉਣ ਦਾ ਆਗੂ ਦਾ ਨਹੀਂ ਹੈਗਾ। ਕੀ ਇਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਆਉਂਦੇ ਨੇ, ਕਿਉਂਕਿ ਉਹ ਵੀ ਪਾਰਟੀ ਦੇ ਡਿਸਪਲਿਨ ਲਾਈਨ ਤੋਂ ਬਾਹਰ ਚੱਲ ਰਹੇ ਨੇ?
ਨਹੀਂ, ਮੈਂ ਕਿਸੇ ਦਾ ਨਿੱਜੀ ਨਾਂ ਨਹੀਂ ਲੈਂਦਾ। ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ, ਪਾਰਟੀ ਜੋ ਕਹਿੰਦਾ ਕਿ ਮੈਂ ਅਕਾਲੀ ਹਾਂ ਤੇ ਅਕਾਲੀ ਦਲ ਦੇ ਅੰਦਰ ਬਹਿ ਕੇ ਉਸ ਨੂੰ ਗੱਲ ਕਰਨੀ ਚਾਹੀਦੀ ਹੈ। ਇਸ ਕਰਕੇ ਕਦੇ ਵੀ ਇਸ ਗੱਲ ਤੇ ਨਹੀਂ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦਈਏ ਤੇ ਕਹੀਏ ਕਿ ਅਸੀਂ ਪਾਰਟੀ ਦੀ ਗੱਲ ਕਰਦੇ ਹਾਂ। ਮੈਂ ਕਿਸੇ ਇੱਕ ਨੂੰ, ਮੈਂ ਸਾਰਿਆਂ ਨੂੰ ਜਨਰਲੀ ਰਾਏ ਦੇ ਰਿਹਾ।
ਠੀਕ ਹੈ।
ਭੁੰਦੜ ਸਾਹਿਬ, ਸੁਖਦੇਵ ਸਿੰਘ ਢੀਂਡਸਾ ਦਾ ਤਾਜ਼ਾ ਹੀ ਬਿਆਨ ਆ ਰਿਹਾ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਕੋਈ ਵੀ ਕਮੇਟੀ ਵੱਲੋਂ ਜਿਹੜਾ ਸੱਦਾ ਨਹੀਂ ਆਇਆ ਹੈਗਾ, ਕਿਸੇ ਤਰ੍ਹਾਂ ਦਾ ਕੋਈ ਮੀਟਿੰਗ ਦਾ ਕੋਈ ਸੱਦਾ ਨਹੀਂ ਆਇਆ, ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ।
ਦੇਖੋ, ਸੱਦਾ ਜੋ ਸਾਡਾ ਸੈਕਟਰੀ ਦਿੰਦਾ ਹੈ ਦਫ਼ਤਰ ਦਾ, ਤੇ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਸੱਦਾ ਗਿਆ ਜਾਂ ਨਾ ਗਿਆ। ਮੈਂ ਇਸ ਤੇ ਕੋਈ ਸਹੀ ਜਵਾਬ ਨਹੀਂ ਦੇ ਸਕਦਾ। ਸੋ ਇਸ ਕਰਕੇ ਮੈਂ ਤੇ ਕੋਈ ਕਮੈਂਟ ਨਹੀਂ ਕਰਾਂਗਾ ਇਸ ਤੇ।
ਅੱਜ ਦੀ ਮੀਟਿੰਗ ਕਿੰਨੀ ਕੁ, ਕਿਉਂਕਿ ਹਾਰ ਹੋਈ ਹੈ ਚੋਣਾਂ ਵਿੱਚ, ਅੱਗੇ ਜਲੰਧਰ ਜਿਮਨੀ ਚੋਣ ਆ ਗਿਆ, ਤੇ ਤਮਾਮ ਜਿਹੜੀ ਚਰਚਾ ਹੋਏਗੀ ਕਿ ਲੋਕ ਵੀ ਅਕਾਲੀ ਦਲ ਦੇ ਅੰਦਰ ਖਾਤੇ ਗੱਲਾਂ ਕਰ ਰਹੇ ਨੇ।
ਕੋਈ ਹਾਰ ਨਹੀਂ, ਪਾਰਟੀ ਦੀਆਂ ਜਿੱਤਾਂ ਹਾਰਾਂ ਹੁੰਦੀਆਂ। ਤੁਸੀਂ ਅਕਾਲੀ ਦਲ ਨੂੰ ਇੱਕ ਸਧਾਰਨ ਪਾਰਟੀ ਲੈ ਲਿਆ ਜਿਹੜੀ ਕਿ ਸਿਰਫ ਵੋਟਾਂ ਵਾਸਤੇ ਬਣੀ ਹੈ। ਅਕਾਲੀ ਪਾਰਟੀ ਦੀ ਹਿਸਟਰੀ ਕੋਈ ਪੜ੍ਹ ਹੀ ਨਹੀਂ ਰਿਹਾ। ਸਾਰੇ ਨਵੇਂ ਨੌਜਵਾਨ ਬੱਚੇ ਹੋ ਤੁਸੀਂ, ਜਰਨਲਿਸਟ ਹੋ, ਮੈਂ ਕਹਾਂਗਾ ਅਕਾਲੀ ਦਲ ਦੀ ਹਿਸਟਰੀ ਪੜ੍ਹੋ। ਇਹ ਪਾਰਟੀ ਹੈ ਜਿਹੜੀ ਇਹ ਖੂਨ ਚੋਂ ਪੈਦਾ ਹੋਈ ਹੈ, ਇਹ ਕੋਈ ਸੋਸ਼ਲ ਮੀਡੀਆ ਚੋਂ ਪੈਦਾ ਨਹੀਂ ਹੋਈ। ਇਸ ਪਾਰਟੀ ਦਾ ਮਤਲਬ ਜਿੱਤਾਂ ਹਾਰਾਂ ਨਹੀਂ, ਇੱਕ ਕੌਮ ਦੀ ਪਾਰਟੀ ਹੈ ਜੋ ਸਿੱਖ ਕੌਮ ਹੈ, ਇਸ ਦੇਸ਼ ਦੀ ਕੌਮ ਹੈ, ਇਸ ਧਰਤੀ ਤੇ ਪੈਦਾ ਹੋਈ ਹੈ ਔਰ ਇਸ ਕੌਮ ਦਾ ਇਤਿਹਾਸ ਬਹੁਤ ਵੱਡਾ ਹੈ। ਮੈਂ ਜੇ ਪਿੱਛੇ ਦਾ ਜਾਵਾਂ, ਗੁਰੂਆਂ ਵੇਲੇ, ਸਾਡੇ ਬਜ਼ੁਰਗਾਂ ਵੇਲੇ ਜਾਵਾਂ, ਤਾਂ ਇਹ ਪਾਰਟੀ ਉਸ ਵੇਲੇ ਬਣੀ ਹੈ ਜਦੋਂ ਸਾਡੇ ਬਜ਼ੁਰਗਾਂ ਨੇ 500 ਦੇ ਕਰੀਬ ਸ਼ਹੀਦੀਆਂ ਦਿੱਤੀਆਂ ਨੇ ਤੇ ਅੰਗਰੇਜ਼ ਨੂੰ ਹਰਾਇਆ ਹੈ। ਤੇ ਇਸ ਕਰਕੇ ਉਸ ਖੂਨ ਚੋਂ ਨਿਕਲੀ ਹੋਈ ਪਾਰਟੀ, ਇਹਦੇ ਚ ਹਾਰਾ ਜਿੱਤਾ ਨਹੀਂ ਤੇ ਕੌਮ ਦੇ ਮੁੱਦਿਆਂ ਤੇ ਲੜਦੀ ਹੈ। ਅਸੀਂ ਆਪਦੇ ਪੁਆਇੰਟ ਤੇ ਖੜ੍ਹੇ ਹਾਂ ਸਾਰਿਆਂ ਤੇ, ਇਸ ਕਰਕੇ ਸਾਨੂੰ ਕੋਈ ਨਾ ਕੋਈ ਇਸ ਨੂੰ ਮੈਂ ਤਾਂ ਇਸ ਨੂੰ ਹਾਰ ਮੰਨਦਾ ਨਹੀਂ। ਤੇ ਦੇਸ਼ ਦੇ ਵਿੱਚ ਦੋ ਪਾਰਟੀਆਂ ਦੀ ਗੱਲ ਹੋਈ ਕਿ ਇੱਕ ਸੀ ਕਿ ਵਿਧਾਨ ਨੂੰ ਬਚਾਉਣ ਵਾਲੀ, ਇੱਕ ਸੀ ਕਿ ਵਿਧਾਨ ਨੂੰ ਖਤਮ ਕਰਨ ਵਾਲੀ। ਉਹ ਰਿਜ਼ਰਵੇਸ਼ਨ ਵਾਲੇ ਜਾਂ ਮਾਈਨੋਰਿਟੀ ਰਿਜ਼ਰਵੇਸ਼ਨ ਇੱਕ ਪਾਸੇ, ਇੱਕ ਪਾਸੇ ਦੂਸਰੀਆਂ ਸੀ। ਸੋ ਦੂਸਰਾ ਉਸ ਡਾਇਰੈਕਟ ਉਹ ਏਜੰਡਾ ਹੋਇਆ, ਉਸ ਏਜੰਡੇ ਤੇ ਆ ਕੇ ਵੋਟ ਪਈ ਆ। ਕੋਈ ਸਾਡਾ ਤਾਂ ਉਹਦੇ ਨਾਲ ਕੋਈ ਲਿੰਕ ਉਸ 'ਚ ਬਣਿਆ ਹੀ ਕੋਈ ਨਾ। ਜੋ ਸਾਡੇ ਇਸ਼ੂ ਸੀ ਉਹ ਸਾਡੇ ਵੱਖਰੇ ਨੇ, ਅੱਜ ਵੀ ਕਾਇਮ ਹੈ।
ਪਰ ਭੁੰਦੜ ਸਾਹਿਬ, ਤੁਹਾਡੇ ਹੀ ਲੀਡਰ ਨੇ ਜਿਹੜੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਹਾਰ ਇੱਕ ਨਮੋਸ਼ੀ ਭਰੀ ਹਾਰ ਹੈ, ਝੁੰਦਾ ਕਮੇਟੀ ਲਾਗੂ ਕਰ ਲੈਣੀ ਚਾਹੀਦੀ ਹੈ। ਮਨਪ੍ਰੀਤ ਇਆਲੀ ਕਹਿ ਰਹੇ ਨੇ ਕਿ ਜਦ ਤੱਕ ਝੁੰਦਾ ਕਮੇਟੀ ਲਾਗੂ ਨਹੀਂ ਹੁੰਦੀ, ਉਦੋਂ ਤੱਕ ਪਾਰਟੀ ਦੀ ਗਤੀਵਿਧੀਆਂ ਤੋਂ ਦੂਰ ਰਹਿਣਗੇ।
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਮੈਂ ਕਹਿੰਦਾ ਕਿ ਜੋ ਕੋਈ ਸੁਝਾਅ ਦਿੰਦਾ ਉਹਨੂੰ ਪਾਰਟੀ 'ਚ ਬਹਿ ਕੇ ਸੁਝਾਅ ਦੇਣਾ ਚਾਹੀਦਾ। ਕਦੇ ਪਾਰਟੀ ਜਾਂ ਘਰ ਜਾਂ ਪਰਿਵਾਰ ਜਾਂ ਦੇਸ਼, ਜਦੋਂ ਕਿਤੇ ਜੰਗ ਲੱਗੀ ਹੁੰਦੀ ਹੈ, ਉਦੋਂ ਦੇਸ਼ ਦੇ ਉਸ ਪਾਰਟੀ ਦੇ ਵਿੱਚ ਨੁਕਤਾਚੀਨੀਆਂ ਨਹੀਂ ਹੁੰਦੀਆਂ। ਉਦੋਂ ਉਸ ਜੰਗ ਨੂੰ ਜਿੱਤਣ ਵਾਸਤੇ ਇਕੱਠੇ ਹੋ ਕੇ ਸਿਰ ਜੋੜਨਾ ਪੈਂਦਾ, ਸਾਰਿਆਂ ਨੂੰ ਜਰਨੈਲ ਦੇ ਨਾਲ ਖੜਨਾ ਪੈਂਦਾ। ਇਸ ਕਰਕੇ ਜੋ ਸਹੀ ਅਕਾਲੀ ਦਲ ਦੀ ਸੋਚ ਦੇ ਬੰਦੇ ਨੇ, ਕਹਿੰਦੇ ਅਸੀਂ ਸਹੀ ਅਕਾਲੀ ਦਲ ਦੀ ਸੋਚ ਦੇ ਬੰਦੇ ਹਾਂ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਪਾਰਟੀ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਲੜਨਾ ਚਾਹੀਦਾ ਹੈ। ਕੋਈ ਐਸੀ ਗੱਲ ਨਹੀਂ, ਅਨੇਕਾਂ ਵਾਰਾਂ ਜ਼ਿੰਦਗੀ 'ਚ ਹੇਠਾਂ ਉੱਤੇ ਹੁੰਦਾ, ਜਿਵੇਂ ਸੂਰਜ ਚੜ੍ਹਿਆ ਛਿਪਿਆ ਨਹੀਂ ਰਹਿੰਦਾ, ਐਵੇਂ ਜੇਕਰ ਨਾ ਛਿਪ।